ਸਤਿ ਸ੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਮੈਂ ਹਾਂ ਸੁਦੀਪ ਸਿੰਘ ਢਿੱਲੋਂ। ਲੈ ਕੇ ਹਾਜ਼ਰ ਹਾਂ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੱਕ ਉਸ ਵਿਸ਼ੇ ਵੱਲ ਧਿਆਨ ਕੇਂਦਰਿਤ ਕਰ ਰਹੇ ਹਾਂ ਜਿਹਦੀ ਗੱਲ ਹੋਣੀ ਚਾਹੀਦੀ ਸੀ, ਪਰ ਇਸ ਵੇਲੇ ਜੋ ਮਾਹੌਲ ਬਣਿਆ ਉਹਦੇ ਵਿੱਚ ਸ਼ਾਇਦ ਇਸ ਮੁੱਦੇ ਦੀ ਉਨੀ ਗੱਲ ਨਹੀਂ ਹੋਈ ਜਿੰਨੀ ਹੋਣੀ ਬਣਦੀ ਸੀ। ਮਾਂ ਬੋਲੀ ਪੰਜਾਬੀ ਦੀ ਗੱਲ ਐਤਕੀ ਬਹੁਤ ਘੱਟ ਹੋਈ ਹੈ। ਕੌਮਾਂਤਰੀ ਮਾਂ ਬੋਲੀ ਦਿਵਸ ਦਾ ਸਮਾਗਮ ਦੁਨੀਆ ਭਰ ਵਿੱਚ ਇਸ ਮੌਕੇ ਮਾਂ ਬੋਲੀ ਜੋ ਵੀ ਜਿਸ ਵੀ ਖਿੱਤੇ ਦੀ ਹੈ ਉਹਦੀ ਗੱਲ ਹੁੰਦੀ ਹੈ, ਉਹਦੀ ਸਥਿਤੀ ਉੱਤੇ ਚਰਚਾ ਹੁੰਦੀ ਹੈ, ਪਰ ਪੰਜਾਬੀ ਮਾਂ ਬੋਲੀ ਸੰਬੰਧੀ ਐਤਕੀ ਗੱਲ ਬਹੁਤ ਘੱਟ ਹੋਈ ਹੈ ਤੇ ਇਸ ਵਿਸ਼ੇ ਨੂੰ ਵਾਕਈ ਡੂੰਘਾਈ ਨਾਲ ਸਮਝਣਾ ਜ਼ਰੂਰੀ ਹੈ ਤੇ ਇਸੇ ਵਿਸ਼ੇ ਨੂੰ ਆਪਾਂ ਚਰਚਾ ਵਿੱਚ ਲਿਆ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਅੰਕ ਵਿੱਚ। ਇਸ ਵੇਲੇ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਸੋ ਇਸ ਕਰਕੇ ਐਤਕੀ ਬਹੁਤ ਜ਼ਿਆਦਾ ਗੱਲ ਮਾਂ ਬੋਲੀ ਦੀ ਨਹੀਂ ਹੋਈ। ਸੁਭਾਵਿਕ ਵੀ ਹੈ ਕਿਉਂਕਿ ਕਾਫੀ ਨਜ਼ਰਾਂ ਉਧਰ ਲੱਗੀਆਂ ਹੋਈਆਂ ਸਨ, ਪਰ ਇਹ ਵੀ ਵਿਸ਼ਾ ਜ਼ਰੂਰੀ ਹੈ, ਆਉਣ ਵਾਲੇ ਸਮੇਂ ਲਈ ਜ਼ਰੂਰੀ ਹੈ, ਭਵਿੱਖ ਲਈ ਜ਼ਰੂਰੀ ਹੈ ਕਿ ਜਦੋਂ ਗੱਲ ਕੌਮਾਂਤਰੀ ਮਾਂ ਬੋਲੀ ਦਿਵਸ ਦੇ ਸਮਾਗਮਾਂ ਦੀ ਹੁੰਦੀ ਹੈ, ਦੁਨੀਆ ਭਰ ਵਿੱਚ ਇਸ ਸੰਬੰਧੀ ਸਮਾਗਮ ਹੁੰਦੇ ਨੇ, ਤਾਂ ਇਸ ਮੌਕੇ ਸਾਡੀ ਪੰਜਾਬੀ ਮਾਂ ਬੋਲੀ ਦੀ ਕੀ ਸਥਿਤੀ ਹੈ ਤੇ ਕੀ ਕਦਮ ਚੁੱਕੇ ਜਾਣ ਦੀ ਲੋੜ ਹੈ, ਉਹਨਾਂ ਬਾਰੇ ਗੱਲ ਕਰ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਸੋ ਸਮੁੱਚੀ ਗੱਲਬਾਤ ਨਾਲ ਤੁਸੀਂ ਜੁੜੇ ਰਹਿਣਾ, ਇਸੇ ਤਰ੍ਹਾਂ ਸਾਰੀ ਗੱਲਬਾਤ ਨੂੰ ਧਿਆਨ ਨਾਲ, ਗੌਰ ਨਾਲ ਜ਼ਰੂਰ ਵੇਖਿਓ, ਸੁਣਿਓ, ਸਮਝਿਓ ਅਤੇ ਹੋਰਨਾਂ ਦੇ ਨਾਲ ਵੀ ਸਾਂਝਾ ਕਰਿਓ ਤਾਂ ਕਿ ਇਸ ਜਾਣਕਾਰੀ ਤੋਂ ਵੱਧ ਤੋਂ ਵੱਧ ਲੋਕੀ ਲਾਹਾ ਲੈ ਸਕਣ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਪੰਜਾਬੀ ਮਾਂ ਬੋਲੀ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਆਪਣੀ ਗੱਲ ਲਿਖ ਕੇ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ THE PUNJAB TALKS channel ਉੱਪਰ ਅਤੇ ਗੱਲ ਮਾਂ ਬੋਲੀ ਪੰਜਾਬੀ ਦੀ। ਇੱਕੀ ਫਰਵਰੀ ਦਾ ਕੌਮਾਂਤਰੀ ਮਾਂ ਬੋਲੀ ਦਿਵਸ, ਵੱਖ-ਵੱਖ ਥਾਂ ਸਮਾਗਮ ਹੁੰਦੇ ਨੇ ਦੁਨੀਆ ਭਰ ਵਿੱਚ। ਮਾਂ ਬੋਲੀ ਦੀ ਅਹਿਮੀਅਤ, ਕਿਉਂਕਿ ਭਾਸ਼ਾਵਾਂ ਬਹੁਤ ਨੇ, ਅਣਗਿਣਤ ਭਾਸ਼ਾਵਾਂ ਨੇ, ਹਰ ਇੱਕ ਖਿੱਤੇ ਦੀ ਆਪਣੀ ਕੋਈ ਨਾ ਕੋਈ ਸਥਾਨਕ ਭਾਸ਼ਾ, ਖੇਤਰੀ ਭਾਸ਼ਾ ਹੁੰਦੀ ਹੈ ਜਿਹਨੂੰ ਉੱਥੇ ਵਸਣ ਵਾਲੇ ਲੋਕਾਂ ਦੀ ਮਾਂ ਬੋਲੀ ਕਿਹਾ ਜਾਂਦਾ ਹੈ। ਸਾਡੇ ਦੇਸ਼ ਵਿੱਚ ਬਹੁਤ ਸਾਰੇ ਸੂਬੇ ਬਣੇ ਤੇ ਸੂਬਿਆਂ ਦਾ ਜੋ ਬਣਤਰ ਦਾ ਆਧਾਰ ਸੀ ਉੱਨੀ ਸੌ ਸੰਤਾਲੀ ਤੋਂ ਬਾਅਦ ਉਹ ਭਾਸ਼ਾ ਮਿੱਥਿਆ ਗਿਆ ਸੀ। ਸੋ ਹਰੇਕ ਖਿੱਤੇ ਦੀ ਆਪਣੀ ਭਾਸ਼ਾ, ਇਵੇਂ ਹੀ ਸਾਡੇ ਪੰਜਾਬੀਆਂ ਦੀ ਮਾਂ ਬੋਲੀ ਹੈ ਪੰਜਾਬੀ। ਪਰ ਪਿਛਲੇ ਕੁਝ ਦਹਾਕਿਆਂ ਤੋਂ ਜਿਵੇਂ ਜਿਵੇਂ ਫਿਰਕੂ ਇੱਕ ਸੋਚ ਜਾਂ ਨਜ਼ਰੀਆ ਹਾਵੀ ਹੋਈ ਤਾਂ ਪੰਜਾਬੀ ਮਾਂ ਬੋਲੀ ਦਾ ਦਾਇਰਾ ਘਟਦਾ ਗਿਆ। ਭਾਵੇਂ ਗੱਲ ਉੱਨੀ ਸੌ ਛਿਆਹਠ ਦੇ ਪੰਜਾਬੀ ਸੂਬੇ ਦੀ ਕਾਇਮੀ ਦੀ ਹੋਵੇ ਜਾਂ ਹੋਰ ਉਸ ਤੋਂ ਬਾਅਦ ਵੱਖ-ਵੱਖ ਜੋ ਘਟਨਾਕ੍ਰਮ ਵਾਪਰੇ।
ਇਸ ਤੋਂ ਬਾਅਦ ਹੁਣ ਸਾਨੂੰ ਇਹ ਸੱਚ ਸਮਝਣਾ ਪੈਣਾ ਕਿ ਪੰਜਾਬੀ ਮਾਂ ਬੋਲੀ ਦੀ ਗੱਲ ਸਾਲ ਵਿੱਚ ਸਿਰਫ ਦੋ ਦਿਨ ਹੀ ਹੁੰਦੀ ਹੈ, ਜਾਂ ਤਾਂ ਕੌਮਾਂਤਰੀ ਮਾਂ ਬੋਲੀ ਦਿਵਸ ਮੌਕੇ ਇੱਕੀ ਫਰਵਰੀ ਨੂੰ ਅਤੇ ਜਾਂ ਫਿਰ ਅੱਗੇ ਜਾ ਕੇ ਨਵੰਬਰ ਦੇ ਮਹੀਨੇ 'ਚ। ਇਹੀ ਦੋ ਸਮੇਂ ਨੇ ਜਦੋਂ ਸਾਲ 'ਚ ਪੰਜਾਬੀ ਮਾਂ ਬੋਲੀ ਦੀ ਗੱਲ ਹੁੰਦੀ ਹੈ, ਅੱਗੇ ਪਿੱਛੇ ਚੇਤਾ ਭੁਲਾ ਦਿੱਤਾ ਜਾਂਦਾ ਹੈ। ਜੇਕਰ ਤੁਸੀਂ ਇਸ ਗੱਲਬਾਤ ਨੂੰ ਲਗਾਤਾਰ ਸੁਣਦੇ ਹੋ, ਸਾਡੇ ਇਸ ਪ੍ਰੋਗਰਾਮ ਨੂੰ ਲਗਾਤਾਰ ਸੁਣਦੇ ਹੋ, ਤਾਂ ਤੁਹਾਨੂੰ ਇਸ ਚੀਜ਼ ਦਾ ਜ਼ਰੂਰ ਪਤਾ ਹੋਵੇਗਾ ਕਿ ਆਪਾਂ ਸਾਰਾ ਸਾਲ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹਾਂ, ਸਮੇਂ-ਸਮੇਂ ਉੱਪਰ ਕਰਦੇ ਹਾਂ। ਫਰਵਰੀ ਮਹੀਨੇ ਦੇ ਸ਼ੁਰੂ ਵਿੱਚ ਵੀ ਕੀਤੀ ਜਾਂਦੀ ਹੈ, ਨਵੰਬਰ ਮਹੀਨੇ ਦੇ ਸ਼ੁਰੂ ਵਿੱਚ, ਬਾਅਦ ਵਿੱਚ ਸਾਲ ਦੇ ਗਬਲੇ ਮਹੀਨਿਆਂ ਵਿੱਚ ਵੀ ਆਪਾਂ ਗੱਲ ਕਰਦੇ ਹਾਂ, ਤਾਂ ਕਿ ਇਸ ਵਿਸ਼ੇ ਸੰਬੰਧੀ ਸਾਰਾ ਸਾਲ ਗੱਲ ਹੋਵੇ, ਸਾਰਾ ਸਾਲ ਇਹਦੀ ਜਾਗਰੂਕਤਾ ਉੱਤੇ ਜ਼ੋਰ ਦਿੱਤਾ ਜਾਵੇ। ਪਰ ਅਫਸੋਸ ਇਹ ਹੈ ਕਿ ਜਿਨ੍ਹਾਂ ਨੂੰ ਕਰਨਾ ਚਾਹੀਦਾ ਉਹ ਨਹੀਂ ਕਰਦੇ। ਸਰਕਾਰਾਂ, ਜਥੇਬੰਦੀਆਂ, ਸੰਸਥਾਵਾਂ, ਵੱਡੇ ਵੱਡੇ ਲੇਖਕ, ਬੁੱਧੀਜੀਵੀ ਜੋ ਕਹਾਉਂਦੇ ਨੇ, ਜੋ ਸਿਰਫ ਪੰਜਾਬੀ ਬੋਲੀ ਤੋਂ ਲਾਹਾ ਖੱਟਦੇ ਰਹੇ ਨੇ, ਉਹ ਇਸ ਮੌਕੇ ਵੀ ਸਿਰਫ ਆਪਣੀ ਵਿਦਵਤਾ ਹੀ ਵਿਖਾਉਂਦੇ ਨੇ। ਆਪਣੇ ਸਿਆਸੀ ਆਗੂ ਹੋਣ ਜਾਂ ਲੇਖਕ ਬੁੱਧੀਜੀਵੀ ਹੋਣ, ਉਹ ਇਸ ਮੌਕੇ ਵੀ ਸਿਰਫ ਆਪਣੀ ਬੱਲੇ ਬੱਲੇ ਕਰਾਉਣ ਵਿੱਚ ਹੀ ਮਸਰੂਫ ਰਹਿੰਦੇ ਨੇ। ਪਰ ਮਾਂ ਬੋਲੀ ਪੰਜਾਬੀ ਜਿਸ ਨੇ ਇੰਨਾ ਕੁਝ ਦਿੱਤਾ, ਉਹਦੇ ਲਈ ਕੋਈ ਵੀ ਠੋਸ ਕਦਮ ਨਹੀਂ ਚੁੱਕਿਆ ਜਾਂਦਾ। ਇਹ ਪਹਿਲਾਂ ਵੀ ਇਹੀ ਹਾਲ ਸੀ ਤੇ ਹੁਣ ਵੀ ਇਸ ਵੇਲੇ ਵੀ ਇਹੀ ਹਾਲ ਚੱਲ ਰਿਹਾ ਹੈ। ਤਾਜ਼ਾ ਮਿਸਾਲ ਹੁਣ ਤੁਸੀਂ ਵੇਖ ਲਵੋ, ਐਤਕੀ ਦੇ ਜੋ ਸਮਾਗਮ ਹੋਏ ਨੇ, ਕਿੰਨੀ ਕੁ ਗੱਲ ਪੰਜਾਬੀ ਮਾਂ ਬੋਲੀ ਦੀ ਹੋਈ ਹੈ। ਆਪਾਂ ਪਹਿਲਾਂ ਵੀ ਕਿਹਾ ਕਿ ਕਿਸਾਨੀ ਸੰਘਰਸ਼ ਚੱਲਦਾ ਹੋਣ ਕਰਕੇ ਪੰਜਾਬ ਹਰਿਆਣੇ ਦੀਆਂ ਸੀਲ ਕੀਤੀਆਂ ਹੱਦਾਂ ਉੱਪਰ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ, ਉਸ ਵੱਲ ਕਾਫੀ ਧਿਆਨ ਲੱਗਾ ਰਿਹਾ, ਸੁਭਾਵਿਕ ਆ। ਪਰ ਜੋ ਸਮਾਗਮ ਹੋਏ ਉਹਨਾਂ ਵਿੱਚ ਵੀ ਪੰਜਾਬੀ ਮਾਂ ਬੋਲੀ ਦੀ ਸਥਿਤੀ ਬਿਹਤਰ ਕਰਨ ਲਈ ਕੀ ਨਵੇਂ ਉਪਾਅ ਦਿੱਤੇ ਗਏ, ਕੁਝ ਨਵੀਂ ਰਣਨੀਤੀ ਜਾਂ ਕੋਈ ਨਵੀਂ ਗੱਲਬਾਤ ਸਾਹਮਣੇ ਲਿਆਂਦੀ ਗਈ? ਜਵਾਬ ਹੈ ਨਹੀਂ। ਉਹੀ ਸਮਾਗਮ ਹੋਏ, ਉਹੀ ਕਾਨਫਰੰਸਾਂ ਹੋਈਆਂ, ਉਸੇ ਤਰ੍ਹਾਂ ਸਟੇਜਾਂ ਲੱਗੀਆਂ, ਵੱਖ-ਵੱਖ ਥਾਈਂ ਕਹਿੰਦੇ ਕਹਾਉਂਦੇ ਲੇਖਕ ਤੇ ਬੁੱਧੀਜੀਵੀ ਆਪੋ ਆਪਣੀਆਂ ਕਿਤਾਬਾਂ ਜਾਰੀ ਕਰਵਾਉਂਦੇ ਵੇਖੇ ਗਏ। ਪੰਜਾਬੀ ਮਾਂ ਬੋਲੀ ਦੇ ਨਾਂ ਉੱਤੇ ਉਹਨਾਂ ਨੇ ਸ਼ਾਲ ਪਵਾਏ, ਆਪਣੇ ਆਪ ਨੂੰ ਮਾਣ ਸਨਮਾਨ ਹਾਸਲ ਕੀਤੇ ਨੇ, ਆਪਣੀ ਬੱਲੇ ਬੱਲੇ ਕਰਾਈ ਤੇ ਲਾਂਭੇ ਹੋਏ। ਹੁਣ ਮੁੜ ਕੇ ਪੰਜਾਬੀ ਮਾਂ ਬੋਲੀ ਦੀ ਗੱਲ ਕਦੋਂ ਹੋਣੀ ਹੈ? ਅਗਲੀ ਵਾਰ ਦੇ ਸਮਾਗਮਾਂ ਤੇ ਜਾਂ ਨਵੰਬਰ ਮਹੀਨੇ ਪੰਜਾਬੀ ਦਾ ਜੋ ਦਿਨ ਜਾਂ ਸਪਤਾਹ ਮਨਾਇਆ ਜਾਂਦਾ ਹੈ ਪੰਜਾਬੀ ਬੋਲੀ ਦੇ ਨਾਂ ਉੱਤੇ, ਪੰਜਾਬੀ ਸੂਬੇ ਦੀ ਗਠਨ ਦਾ ਜੋ ਦਿਨ ਮਨਾਇਆ ਜਾਂਦਾ, ਉਦੋਂ ਕੁ ਗੱਲ ਹੋਣੀ ਹੈ। ਤੁਹਾਨੂੰ ਲੈ ਚਲੀਏ ਪਿਛਲੇ ਸਮਿਆਂ ਦੌਰਾਨ, ਤੁਹਾਨੂੰ ਯਾਦ ਹੋਣਾ ਬੜੇ ਵੱਡੇ ਵੱਡੇ ਐਲਾਨ ਹੋਏ ਸੀ ਕਿ ਸਾਰੇ ਸਾਈਨ ਬੋਰਡ ਪੰਜਾਬੀ 'ਚ ਲੱਗਣਗੇ। ਹੁਣ ਤੁਸੀਂ ਆਪਣੇ ਆਲੇ ਦੁਆਲੇ ਝਾਤ ਮਾਰ ਕੇ ਵੇਖ ਲਓ, ਕਿੰਨੇ ਕੁ ਸਾਈਨ ਬੋਰਡ ਤੁਹਾਨੂੰ ਪੰਜਾਬੀ 'ਚ ਲੱਗੇ ਨਜ਼ਰ ਆਉਂਦੇ ਨੇ। ਜਦੋਂ ਇਹ ਐਲਾਨ ਹੋਇਆ ਸੀ ਸਾਈਨ ਬੋਰਡ ਪੰਜਾਬੀ ਵਿੱਚ ਲਾਏ ਜਾਣ ਦਾ, ਅਸੀਂ ਉਦੋਂ ਹੀ ਤੁਹਾਨੂੰ ਕਿਹਾ ਸੀ ਕਿ ਇਹ ਐਲਾਨ ਐਲਾਨ ਬਣ ਕੇ ਰਹਿ ਜਾਣਾ ਤੇ ਗੱਲ ਅੱਗੇ ਨਹੀਂ ਤੁਰਨੀ, ਤੇ ਠੀਕ ਉਦਾਂ ਹੀ ਹੋਇਆ।
ਹਾਲਾਂਕਿ ਬਾਅਦ ਵਿੱਚ ਮਿਆਦ ਵਧਾ ਦਿੱਤੀ ਗਈ ਸੀ, ਛੇ ਮਹੀਨੇ ਦਾ ਸਮਾਂ ਹੋਰ ਦੇ ਦਿੱਤਾ ਗਿਆ ਸੀ, ਪਰ ਉਹ ਛੇ ਮਹੀਨੇ ਕਦੋਂ ਸ਼ੁਰੂ ਹੋਏ, ਕਦੋਂ ਖਤਮ ਹੋਏ, ਕਿਸੇ ਨੂੰ ਚੇਤਾ ਹੈ ਇਸ ਵੇਲੇ? ਨਹੀਂ। ਇਹ ਸਭ ਚੀਜ਼ਾਂ ਸਮੇਂ ਦੇ ਨਾਲ ਨਾਲ ਹੀ ਲਾਂਭੇ ਹੋ ਜਾਂਦੀਆਂ ਨੇ, ਉਰੇ ਪਰੇ ਹੋ ਜਾਂਦੀਆਂ ਨੇ ਤੇ ਬਾਅਦ ਵਿੱਚ ਕਦੇ ਵੀ ਇਹਨਾਂ ਚੀਜ਼ਾਂ ਦਾ ਚੇਤਾ ਨਹੀਂ ਰੱਖਿਆ ਜਾਂਦਾ। ਇਹ ਚੀਜ਼ ਆਪਾਂ ਕਈ ਵਾਰ ਵੇਖ ਚੁੱਕੇ ਹਾਂ ਤੇ ਹੁਣ ਵੀ ਇਹ ਚੀਜ਼ ਆਪਾਂ ਨੂੰ ਨਜ਼ਰ ਆ ਜਾਂਦੀ ਹੈ। ਸੋ ਪੰਜਾਬੀ ਮਾਂ ਬੋਲੀ ਲਈ ਐਲਾਨ ਹੀ ਹੁੰਦੇ ਨੇ, ਬਹੁਤ ਸਾਰੇ ਐਲਾਨ ਹੁੰਦੇ ਨੇ, ਪਰ ਇਹਨਾਂ ਐਲਾਨਾਂ ਨੂੰ ਅਮਲੀ ਜਾਮਾ ਨਹੀਂ ਪਵਾਇਆ ਜਾਂਦਾ। ਸਿਰਫ ਬੱਲੇ ਬੱਲੇ ਕਰਾਉਣ ਲਈ ਵੱਡੇ ਵੱਡੇ ਐਲਾਨ ਹੁੰਦੇ ਨੇ। ਇਹ ਚੀਜ਼ ਐਤਕੀ ਵੀ ਸਪਸ਼ਟ ਹੋ ਰਹੀ ਹੈ, ਪਿਛਲੇ ਸਾਲ ਵੀ ਸੀ, ਉਸ ਤੋਂ ਪਿਛਲੇ ਸਾਲ ਵੀ ਸੀ। ਹਰ ਸਾਲ ਆਪਾਂ ਇਹੀ ਕਹਾਣੀ ਵੇਖਦੇ ਹਾਂ। ਇਹ ਇੱਕ ਅਜਿਹੀ ਫਿਲਮ ਹੈ ਜਾਂ ਫਿਲਮ ਵਾਂਗ ਹੈ ਜਿਹੜੀ ਤੁਸੀਂ ਜਦੋਂ ਵੇਖਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਕਹਾਣੀ ਵੇਖ ਚੁੱਕੇ ਹਾਂ। ਇਹ ਚੀਜ਼ ਹਰ ਵਾਰ ਉਸੇ ਤਰੀਕੇ ਨਾਲ ਸਾਹਮਣੇ ਆਉਂਦੀ ਹੈ, ਦੁਹਰਾਈ ਜਾਂਦੀ ਹੈ। ਗੱਲਾਂ ਬਹੁਤ ਸਾਰੀਆਂ, ਐਲਾਨ ਬਹੁਤ ਸਾਰੇ, ਸਾਲ ਵਿੱਚ ਦੋ ਜਾਂ ਤਿੰਨ ਦਿਨ, ਪਰ ਮਾਂ ਬੋਲੀ ਦਾ ਫਿਕਰ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਖਾਸ ਕਰ ਜਿਹੜੇ ਜ਼ਿੰਮੇਵਾਰ ਅਹੁਦਿਆਂ 'ਤੇ ਬੈਠੇ ਲੋਕ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜਿਨ੍ਹਾਂ ਨੇ ਪੰਜਾਬੀ ਦੇ ਨਾਂ ਉੱਤੇ ਬਹੁਤ ਵੱਡੇ ਵੱਡੇ ਅਹੁਦੇ ਹਾਸਲ ਕੀਤੇ, ਮਾਣ ਸਨਮਾਨ ਹਾਸਲ ਕੀਤੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪੰਜਾਬੀ ਲਈ ਵੀ ਕੁਝ ਕਰਨ, ਉਹ ਲੋਕ ਨਹੀਂ ਕਰ ਰਹੇ। ਹੁਣ ਤੁਸੀਂ ਇਹ ਵੀ ਦੇਖ ਲਓ ਕਿ ਜੇ ਉਹ ਲੋਕ ਨਹੀਂ ਕਰ ਰਹੇ ਤਾਂ ਆਮ ਲੋਕਾਂ ਨੇ ਕੀ ਕਰਨਾ ਹੈ? ਜਿਹੜੇ ਆਮ ਸ਼ਹਿਰੀ ਨੇ ਜਾਂ ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਆ, ਉਹ ਕਿੰਨੀ ਕੁ ਜ਼ਿੰਮੇਵਾਰੀ ਨਿਭਾਉਂਦੇ ਹੋਣਗੇ, ਇਹ ਤੁਸੀਂ ਵੇਖ ਲਓ। ਦੁਨੀਆ ਦੇ ਕਿਸੇ ਵੀ ਹੋਰ ਦੇਸ਼ ਵਿੱਚ, ਕਿਸੇ ਵੀ ਹੋਰ ਸੂਬੇ ਵਿੱਚ, ਕਿਸੇ ਵੀ ਹੋਰ ਖਿੱਤੇ ਵਿੱਚ ਉੱਥੋਂ ਦੀ ਮਾਂ ਬੋਲੀ ਦੇ ਨਾਲ ਇੰਨਾ ਧਰੋਹ ਨਹੀਂ ਕਮਾਇਆ ਜਾਂਦਾ ਜਿੰਨਾ ਪੰਜਾਬ ਵਿੱਚ ਪੰਜਾਬੀ ਬੋਲੀ ਦੇ ਨਾਲ ਧੱਕਾ ਹੋਇਆ, ਹੁਣ ਵੀ ਹੋ ਰਿਹਾ ਹੈ ਤੇ ਅਗਾਂਹ ਵੀ ਹੁੰਦਾ ਰਹਿਣਾ, ਕਿਉਂਕਿ ਇਸ ਬੰਨੇ ਕੋਈ ਕਦਮ ਨਹੀਂ ਚੁੱਕੇ ਜਾ ਰਹੇ, ਕੋਈ ਠੋਸ ਨੀਤੀ ਨਹੀਂ ਲਿਆਂਦੀ ਜਾ ਰਹੀ। ਪੰਜਾਬ ਦੇ ਬਹੁਤੇ ਵਿੱਦਿਅਕ ਅਦਾਰਿਆਂ ਵਿੱਚ ਪੰਜਾਬੀ ਬੋਲੀ ਦਾ ਬਹੁਤ ਮਾੜਾ ਹਾਲ ਹੈ। ਕਹਿੰਦੇ ਕਹਾਉਂਦੇ ਜਿਹੜੇ ਬਹੁਤ ਵੱਡੇ ਵੱਡੇ ਮਾਣ ਸਨਮਾਨ ਹਾਸਲ ਕਰ ਰਹੇ ਨੇ ਮਾਤ ਭਾਸ਼ਾ ਦੇ ਨਾਂ 'ਤੇ, ਉਹਨਾਂ ਵਿੱਦਿਅਕ ਅਦਾਰਿਆਂ ਵਿੱਚ ਪੰਜਾਬੀ ਬੋਲਣ ਨੂੰ ਇੱਕ ਗੁਨਾਹ ਸਮਝਿਆ ਜਾਂਦਾ, ਇਹਨੂੰ ਇੱਕ ਬੜੇ ਤੰਗ ਨਜ਼ਰੀਏ ਨਾਲ ਵੇਖਿਆ ਜਾਂਦਾ। ਪੰਜਾਬੀ ਬੋਲਣ ਦਾ ਰਿਵਾਜ ਹੈ ਹੀ ਨਹੀਂ। ਤੁਸੀਂ ਕਿਸੇ ਵੀ ਵੱਡੇ ਸ਼ਹਿਰ ਦੇ ਸਕੂਲ ਕਾਲਜ ਵਿੱਚ ਜਾ ਕੇ ਦੇਖ ਲਓ, ਪੰਜਾਬੀ ਬੋਲਣ ਦਾ ਰਿਵਾਜ ਹੈ ਹੀ ਨਹੀਂ। ਤੁਹਾਨੂੰ ਲੱਗਣਾ ਹੀ ਨਹੀਂ ਕਿ ਤੁਸੀਂ ਪੰਜਾਬ 'ਚ ਹੋ। ਉਹੋ ਜਿਹੇ ਵਿਦਿਆਰਥੀ, ਉਹੋ ਜਿਹੇ ਅਧਿਆਪਕ, ਉਹੋ ਜਿਹੇ ਉੱਥੋਂ ਦੇ ਸਟਾਫ ਮੈਂਬਰ। ਸੋ ਅਜਿਹੇ ਵਿੱਚ ਪੰਜਾਬੀ ਮਾਂ ਬੋਲੀ ਦੇ ਸਮਾਗਮ ਕਿੰਨੇ ਕੁ ਸਾਰਥਕ ਸਾਬਤ ਹੋ ਸਕਣਗੇ? ਉਹਨਾਂ ਦੀ ਕੀ ਅਹਿਮੀਅਤ ਰਹਿ ਜਾਂਦੀ ਹੈ ਜੇ ਜ਼ਮੀਨੀ ਪੱਧਰ ਉੱਤੇ ਆਹ ਚੀਜ਼ਾਂ ਨਜ਼ਰ ਆਉਂਦੀਆਂ ਨੇ? ਪੰਜਾਬੀ ਅਖਬਾਰਾਂ ਦੀ ਛਪਣ ਗਿਣਤੀ ਕਿਉਂ ਘਟ ਰਹੀ ਹੈ? ਪੰਜਾਬੀ ਅਖਬਾਰਾਂ ਸੁੰਗੜ ਕਿਉਂ ਰਹੀਆਂ ਨੇ? ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ।
ਲੋਕੀ ਪੰਜਾਬ ਵਿੱਚ ਹੀ ਪੰਜਾਬੀ ਅਖਬਾਰ ਨਹੀਂ ਪੜ੍ਹ ਕੇ ਰਾਜ਼ੀ। ਆਪਣੇ ਘਰ ਦੇ ਮੇਜ਼ ਉੱਤੇ ਜਾਂ ਜਿੱਥੇ ਆਏ ਗਏ ਨੇ ਆ ਕੇ ਬੈਠਣਾ, ਉੱਥੇ ਕਿਸੇ ਹੋਰ ਭਾਸ਼ਾ ਦੀ ਅਖਬਾਰ ਤੁਹਾਨੂੰ ਬੜੇ ਮਾਣ ਨਾਲ ਸਜਾ ਕੇ ਵਿਖਾਉਣਗੇ। ਉਹਨਾਂ ਨੂੰ ਇੰਜ ਕਿਉਂ ਲੱਗਦਾ ਕਿ ਜੇ ਪੰਜਾਬੀ ਅਖਬਾਰ ਪਈ ਹੋਊਗੀ ਤਾਂ ਇੱਕ ਹੀਣ ਭਾਵਨਾ ਦਾ ਕਾਰਨ ਬਣਦਾ? ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ। ਤੁਸੀਂ ਸ਼ਹਿਰ 'ਚ ਕਿਸੇ ਦੇ ਵੀ ਘਰ ਚੱਲ ਜਾਓ, ਤੁਹਾਨੂੰ ਨਹੀਂ ਵਿਖਾਈ ਦਊਗੀ ਪੰਜਾਬੀ ਅਖਬਾਰ। ਕਿਉਂ ਇਹ ਚੀਜ਼ ਕਿਉਂ ਆ? ਕਿਸੇ ਹੋਰ ਸੂਬੇ 'ਚ, ਕਿਸੇ ਹੋਰ ਦੇਸ਼ 'ਚ ਇੱਦਾਂ ਨਹੀਂ ਕਿ ਜਿੱਥੇ ਉੱਥੋਂ ਦੀ ਮਾਂ ਬੋਲੀ ਦੇ ਨਾਲ ਲੋਕੀ ਜੁੜ ਕੇ ਖੁਦ ਨੂੰ ਨੀਵਾਂ ਮਹਿਸੂਸ ਕਰਨ, ਕਥਿਤ ਤੌਰ 'ਤੇ ਨੀਵਾਂ ਮਹਿਸੂਸ ਕਰਨ। ਇੱਦਾਂ ਪੰਜਾਬੀਆਂ ਨੂੰ ਹੀ ਇਹ ਬਿਮਾਰੀ ਕਿਉਂ ਲੱਗੀ ਹੈ, ਜਾਂ ਜੋ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਨੇ ਉਹਨਾਂ ਨੂੰ ਇਹ ਚੀਜ਼ ਕਿਉਂ ਲੱਗੀ ਹੈ? ਇਹ ਇੱਕ ਸੋਚਣ ਦਾ ਵਿਸ਼ਾ ਹੈ ਅਤੇ ਇਹ ਸੋਚਣਾ ਸਾਰਾ ਸਾਲ ਬਣਦਾ, ਸਿਰਫ ਇੱਕੀ ਫਰਵਰੀ ਨੂੰ ਹੀ ਨਹੀਂ। ਪਰ ਅਸੀਂ ਇੱਕੀ ਫਰਵਰੀ ਦੀ ਗੱਲ ਤਾਂ ਕਰ ਰਹੇ ਹਾਂ ਕਿਉਂਕਿ ਸਾਡੇ ਇੱਥੇ ਤਾਂ ਇੱਕੀ ਫਰਵਰੀ ਨੂੰ ਵੀ ਇਹ ਗੱਲ ਨਹੀਂ ਹੋਈ ਐਤਕੀ। ਸੋ ਇਹ ਹੋਰ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਹੈ, ਚਿੰਤਾ 'ਚ ਪਾਉਣ ਵਾਲੀ ਗੱਲ ਹੈ, ਚਿੰਤਨ ਕਰਨ ਦੀ ਗੱਲ ਹੈ। ਇਹਦੇ ਵੱਲ ਧਿਆਨ ਦੇਣਾ ਬਣਦਾ ਹੈ। ਸਾਨੂੰ ਸਾਰਿਆਂ ਨੂੰ ਇਹਦੇ ਵੱਲ ਬਹੁਤ ਤੇਜ਼ੀ ਨਾਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਸਥਿਤੀ ਜਿਹੜੀ ਹੈ ਉਹ ਸੁਧਰ ਨਹੀਂ ਰਹੀ, ਸਗੋਂ ਖਰਾਬ ਹੀ ਹੋ ਰਹੀ ਹੈ ਜਿੱਥੋਂ ਤੱਕ ਗੱਲ ਹੈ ਪੰਜਾਬੀ ਮਾਂ ਬੋਲੀ ਦੀ। ਕੋਈ ਲੱਖ ਦਾਅਵੇ ਕਰੀ ਜਾਵੇ ਕਿ ਪੰਜਾਬੀ ਨੂੰ ਕੋਈ ਖਤਰਾ ਨਹੀਂ, ਇਹ ਤਾਂ ਉਹੀ ਗੱਲ ਹੋ ਜਾਂਦੀ ਕਿ ਕਬੂਤਰ ਜਿਹੜਾ ਬਿੱਲੀ ਨੂੰ ਵੇਖ ਕੇ ਅੱਖਾਂ ਮੀਚ ਕੇ ਬਹਿ ਜਾਂਦਾ ਤੇ ਕਹਿੰਦਾ ਕਿ ਉਹਨੂੰ ਤਾਂ ਕੋਈ ਖਤਰਾ ਹੈ ਹੀ ਨਹੀਂ। ਕਬੂਤਰ ਦੇ ਅੱਖਾਂ ਮੀਚ ਕੇ ਬੈਠਣ ਨਾਲ ਇਹ ਜ਼ਰੂਰੀ ਨਹੀਂ ਕਿ ਬਿੱਲੀ ਨੇ ਨਹੀਂ ਆਉਣਾ ਜਾਂ ਹਮਲਾ ਨਹੀਂ ਕਰਨਾ। ਖਤਰੇ ਤੋਂ ਅੱਖਾਂ ਬੰਦ ਕਰਕੇ ਖਤਰੇ ਦੀ ਸੰਭਾਵਨਾ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇਹ ਚੀਜ਼ ਪੰਜਾਬੀਆਂ ਨੂੰ ਆਪਣੀ ਮਾਂ ਬੋਲੀ ਪੱਖੋਂ ਸਭ ਤੋਂ ਜ਼ਿਆਦਾ ਸਮਝਣ ਦੀ ਲੋੜ ਹੈ। ਬਹੁਤ ਧੱਕਾ ਹੋ ਰਿਹਾ ਪੰਜਾਬੀ ਮਾਂ ਬੋਲੀ ਦੇ ਨਾਲ, ਬਹੁਤ ਵੱਡੀਆਂ ਸਾਜ਼ਿਸ਼ਾਂ ਵੀ ਹੋ ਰਹੀਆਂ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣਾ ਇਸ ਵੇਲੇ ਸਮੇਂ ਦੀ ਮੁੱਖ ਲੋੜ ਬਣਦਾ ਹੈ। ਸੋ ਜਦੋਂ ਗੱਲ ਹੁੰਦੀ ਹੈ ਪੰਜਾਬੀ ਮਾਂ ਬੋਲੀ ਨੂੰ ਦਰਪੇਸ਼ ਚੁਣੌਤੀਆਂ ਦੀ ਅਤੇ ਦਿੱਕਤਾਂ ਦੀ, ਤਾਂ ਇਹ ਗੱਲ ਵੀ ਸਾਨੂੰ ਇਤਿਹਾਸ ਦੇ ਪੰਨਿਆਂ ਤੋਂ ਮਿਲਦੀ ਹੈ, ਜਾਣਕਾਰੀ ਵਿੱਚ ਆਉਂਦੀ ਹੈ ਕਿ ਪੰਜਾਬੀ ਮਾਂ ਬੋਲੀ ਦੇ ਖਿਲਾਫ ਇੱਕ ਤਰੀਕੇ ਦੀ ਨਾਪੱਖੀ ਭਾਵਨਾ ਜਿਹੜੀ ਹੈ ਉਹ ਉਦੋਂ ਦੀ ਹੀ ਸ਼ੁਰੂ ਹੋ ਗਈ ਸੀ ਜਦੋਂ ਪੰਜਾਬੀ ਸੂਬੇ ਲਈ ਮੋਰਚਾ ਲੱਗਿਆ ਅਤੇ ਪੰਜਾਬੀ ਮਾਂ ਬੋਲੀ ਸੰਬੰਧੀ ਜਨਗਣਨਾ ਹੋ ਰਹੀ ਸੀ, ਸਰਵੇਖਣ ਹੋ ਰਿਹਾ ਸੀ। ਉਸ ਵੇਲੇ ਪੰਜਾਬ ਵਿੱਚ ਇੱਕ ਸਾਜ਼ਿਸ਼ ਤਹਿਤ ਇੱਕ ਖਾਸ ਭਾਈਚਾਰੇ ਨੂੰ ਉਕਸਾਇਆ ਗਿਆ ਕਿ ਆਪਣੀ ਮਾਂ ਬੋਲੀ ਪੰਜਾਬੀ ਨਾ ਲਿਖਵਾਉਣ, ਹਿੰਦੀ ਨੂੰ ਆਪਣੀ ਬੋਲੀ ਵਜੋਂ ਦਰਜ ਕਰਵਾਉਣ। ਜਦ ਕਿ ਜਿਨ੍ਹਾਂ ਲੋਕਾਂ ਨੂੰ ਇਹ ਸਭ ਕਰਨ ਲਈ ਕਿਹਾ ਜਾ ਰਿਹਾ ਸੀ ਉਹ ਘਰਾਂ 'ਚ ਪੰਜਾਬੀ ਬੋਲਦੇ ਸੀ, ਦੁਕਾਨਾਂ 'ਤੇ ਆਪਣੇ ਵਪਾਰ ਵਿੱਚ ਵੀ ਪੰਜਾਬੀ ਬੋਲਦੇ ਸੀ। ਪਰ ਇੱਕ ਫਿਰਕੂ ਮਾਨਸਿਕਤਾ ਤਹਿਤ ਪੰਜਾਬੀ ਸੂਬੇ ਦੀ ਕਾਇਮੀ ਦਾ ਵਿਰੋਧ ਕਰਨ ਦੀ ਨੀਤੀ ਤਹਿਤ ਉਦੋਂ ਲੋਕਾਂ ਨੂੰ ਇਸ ਪਾਸੇ ਤੋਰਿਆ ਗਿਆ ਅਤੇ ਉਦੋਂ ਤੋਂ ਹੀ ਪੰਜਾਬੀ ਮਾਂ ਬੋਲੀ ਦੇ ਨਾਲੋਂ ਇੱਕ ਖਾਸ ਭਾਈਚਾਰੇ ਵਰਗ ਦਾ ਇੱਕ ਹਿੱਸਾ ਟੁੱਟਣਾ ਸ਼ੁਰੂ ਹੋ ਗਿਆ ਸੀ ਅਤੇ ਅੱਜ ਵੱਡੀ ਗਿਣਤੀ ਵਿੱਚ ਇਸੇ ਤਰ੍ਹਾਂ ਲੋਕੀ ਪੰਜਾਬੀ ਮਾਂ ਬੋਲੀ ਤੋਂ ਟੁੱਟਦੇ ਹੋਏ ਵਿਖਾਈ ਦਿੱਤੇ ਨੇ, ਕਿਉਂਕਿ ਇੱਕ ਫਿਰਕੂ ਲਕੀਰ ਖਿੱਚ ਦਿੱਤੀ ਗਈ ਹੈ।
ਲੋਕਾਂ ਦੀ ਮਾਨਸਿਕਤਾ ਦੇ ਵਿੱਚ ਇੱਕ ਗਲਤ ਚੀਜ਼ ਬੈਠ ਗਈ ਆ ਕਿ ਜਿਹੜੀ ਪੰਜਾਬੀ ਬੋਲੀ ਆ ਇਹ ਸਿੱਖ ਧਰਮ ਦੀ ਭਾਸ਼ਾ ਆ, ਗੁਰਮੁਖੀ ਲਿਪੀ ਜਿਹੜੀ ਆ ਸਿੱਖ ਧਰਮ ਦੀ ਹੀ ਲਿਪੀ ਆ ਅਤੇ ਬਾਕੀ ਧਰਮਾਂ ਦੀ ਹਰ ਇੱਕ ਦੀ ਆਪੋ ਆਪਣੀ ਭਾਸ਼ਾ ਹੈ। ਆਪਾਂ ਇੱਧਰਲੇ ਪੰਜਾਬ ਵਿੱਚ ਵੀ ਅਤੇ ਉੱਧਰਲੇ ਪੰਜਾਬ, ਲਹਿੰਦੇ ਪੰਜਾਬ ਵਿੱਚ ਵੀ ਇਸ ਚੀਜ਼ ਨੂੰ ਵੇਖਦੇ ਹਾਂ। ਉੱਥੇ ਵੀ ਕਈ ਵਾਰੀ ਲੋਕੀ ਇਹ ਕਹਿ ਦਿੰਦੇ ਆ ਕਿ ਪੰਜਾਬੀ ਜਾਂ ਗੁਰਮੁਖੀ ਜਿਹੜੀ ਹੈ ਉਹ ਤਾਂ ਸਿੱਖਾਂ ਦੀ ਭਾਸ਼ਾ ਆ ਅਤੇ ਉੱਥੋਂ ਦਾ ਭਾਈਚਾਰਾ, ਕਈ ਲੋਕੀ, ਸਾਰੇ ਨਹੀਂ, ਕਈ ਲੋਕੀ ਕਹਿ ਦਿੰਦੇ ਕਿ ਉਹਨਾਂ ਦੀ ਭਾਸ਼ਾ ਤਾਂ ਉਰਦੂ ਆ। ਇਸੇ ਤਰ੍ਹਾਂ ਪੰਜਾਬ ਵਿੱਚ ਵੀ ਬਹੁਤ ਸਾਰੇ ਲੋਕੀ ਹੁਣ ਬਹੁਤ ਵੱਡੀ ਗਿਣਤੀ ਹੈ ਜਿਹੜੇ ਪੰਜਾਬੀ ਤੋਂ ਇਸ ਕਰਕੇ ਮੁਨਕਰ ਹੋਏ ਨੇ। ਉਹਨਾਂ ਦਾ ਕਾਰਨ ਇਹ ਆ, ਉਹ ਇਹ ਕਹਿੰਦੇ ਨੇ ਕਿ ਪੰਜਾਬੀ ਸਾਡੀ ਭਾਸ਼ਾ ਨਹੀਂ, ਉਹਨਾਂ ਦੀ ਭਾਸ਼ਾ ਹਿੰਦੀ ਹੈ ਅਤੇ ਪੰਜਾਬੀ ਕਿਸੇ ਹੋਰ ਧਰਮ ਦੀ ਭਾਸ਼ਾ ਹੈ। ਇਹ ਜਿਹੜਾ ਭਾਸ਼ਾ ਨੂੰ ਧਰਮ ਦੇ ਨਾਲ ਜੋੜ ਕੇ ਵੇਖ ਲੈਣਾ, ਇਹ ਇੱਕ ਬਹੁਤ ਵੱਡੀ ਗਲਤੀ ਹੈ। ਪੰਜਾਬੀ ਕਿਸੇ ਖਾਸ ਧਰਮ ਦੀ, ਵਿਸ਼ੇਸ਼ ਧਰਮ ਦੀ ਭਾਸ਼ਾ ਨਹੀਂ, ਸਾਰੇ ਪੰਜਾਬੀਆਂ ਦੀ ਭਾਸ਼ਾ ਹੈ। ਪੰਜਾਬ 'ਚ ਜਿਹੜਾ ਵੀ ਕੋਈ ਰਹਿੰਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਪਿੱਠ ਭੂਮੀ ਦਾ, ਭਾਵੇਂ ਉਹ ਸਿੱਖ ਹੈ, ਹਿੰਦੂ ਭਾਈਚਾਰੇ 'ਚੋਂ ਹੈ, ਮੁਸਲਮਾਨ ਭਾਈਚਾਰੇ 'ਚੋਂ ਹੈ, ਈਸਾਈ ਭਾਈਚਾਰੇ 'ਚੋਂ ਹੈ ਜਾਂ ਹੋਰ ਵੀ ਕਿਸੇ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ, ਪੰਜਾਬੀ ਸਾਰਿਆਂ ਦੀ ਹੈ, ਸਾਰਿਆਂ ਦੀ ਬੋਲੀ ਹੈ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਸ ਵੇਲੇ ਪੰਜਾਬੀ ਨੂੰ ਸਾਰੇ ਅਪਣਾ ਨਹੀਂ ਰਹੇ। ਹਰ ਇੱਕ ਨੇ ਆਪੋ ਆਪਣੇ ਹਿਸਾਬ ਨਾਲ, ਆਪਣੇ ਧਰਮ ਦੇ ਹਿਸਾਬ ਨਾਲ ਆਪਣੀ ਮਾਂ ਬੋਲੀ ਅੱਡ ਅੱਡ ਮੰਨਣੀ ਸ਼ੁਰੂ ਕਰ ਦਿੱਤੀ ਹੈ। ਅਤੇ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਕਿਹਾ ਜਾਂਦਾ ਨਾ ਕਿ ਪੰਜਾਬੀ ਸਿਰਫ ਸਿੱਖਾਂ ਦੀ ਭਾਸ਼ਾ ਹੈ ਜਾਂ ਲੋਕੀ ਅਜਿਹਾ ਮੰਨ ਲੈਂਦੇ ਨੇ ਦੂਜੇ ਧਰਮਾਂ ਵਾਲੇ ਖਾਸ ਕਰ, ਤਾਂ ਉੱਥੇ ਇਹ ਵੀ ਵੇਖਣ ਦੀ ਲੋੜ ਹੈ ਕਿ ਜਿਹੜੇ ਸਿੱਖ ਪਰਿਵਾਰ ਪੰਜਾਬ 'ਚ ਵਸਦੇ ਨੇ ਜਾਂ ਸਿੱਖ ਵਸੋਂ ਹੈ, ਉਹ ਵੀ ਪੰਜਾਬੀ ਤੋਂ ਮੁਨਕਰ ਆ। ਤੁਸੀਂ ਪੰਜਾਬ ਦੇ ਸ਼ਹਿਰਾਂ 'ਚ ਜਾ ਕੇ ਵੇਖ ਲਓ, ਉੱਥੋਂ ਦਾ ਜਿਹੜਾ ਸਿੱਖ ਭਾਈਚਾਰਾ ਵੀ ਹੈ ਉਹ ਵੀ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਨਹੀਂ ਕਰਦੇ। ਉਹ ਵੀ ਆਪਣੇ ਬੱਚਿਆਂ ਨੂੰ ਉਸ ਉਹਨਾਂ ਸਕੂਲਾਂ 'ਚ ਹੀ ਭੇਜ ਰਹੇ ਆ ਜਿੱਥੇ ਪੰਜਾਬੀ ਦੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ। ਉਹਨਾਂ ਦੇ ਘਰਾਂ 'ਚ ਵੀ ਪੰਜਾਬੀ ਦੀ ਅਖਬਾਰ ਨਹੀਂ ਆਉਂਦੀ। ਅਸੀਂ ਹਰ ਵਾਰ ਜਦੋਂ ਪੰਜਾਬੀ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਮਿਸਾਲ ਦਿੰਦੇ ਹੁੰਦੇ ਹਾਂ ਕਿ ਜੋ ਵਿਆਹਾਂ ਸ਼ਾਦੀਆਂ ਦੇ ਕਾਰਡ ਛਪ ਰਹੇ ਨੇ, ਉਹਨਾਂ ਕਾਰਡਾਂ ਦੇ ਹੇਠਾਂ ਤੁਸੀਂ ਵੇਖਿਆ ਹੋਣਾ ਕਿ ਜਿਹੜੇ ਪਰਿਵਾਰ ਵੱਲੋਂ ਕਾਰਡ ਭੇਜੇ ਜਾਂਦੇ ਨੇ, ਸੱਦਾ ਪੱਤਰ ਦਿੱਤੇ ਜਾਂਦੇ ਨੇ ਜਾਂ ਜਿਨ੍ਹਾਂ ਦੇ ਘਰੇ ਵਿਆਹ ਹੁੰਦਾ ਉਹਨਾਂ ਦੀ ਤਰਫੋਂ ਸੱਦਾ ਪੱਤਰ ਹੁੰਦੇ ਨੇ ਅਤੇ ਹੇਠਾਂ ਆਰ ਐਸ ਵੀ ਪੀ, ਭਾਵ ਕਿ ਜੋ ਪਰਿਵਾਰਕ ਮੈਂਬਰ ਨੇ ਜੋ ਤੁਹਾਡੇ ਆਉਣ ਦੀ ਉਡੀਕ ਕਰ ਰਹੇ ਨੇ, ਜਿਨ੍ਹਾਂ ਨੇ ਕਾਰਡ ਭੇਜਿਆ, ਉਹਨਾਂ ਦੇ ਨਾਂ ਲਿਖੇ ਹੁੰਦੇ ਅਤੇ ਹੇਠਾਂ ਬੱਚੇ ਜਿਹੜੇ ਉਸ ਘਰ ਦੇ ਛੋਟੇ ਬੱਚੇ ਹੁੰਦੇ ਆ ਉਹਨਾਂ ਦੀ ਤਰਫੋਂ ਵੀ ਇੱਕ ਲਾਈਨ ਹੇਠਾਂ ਸੱਦੇ ਪੱਤਰ ਦੀ ਇਨਵੀਟੇਸ਼ਨ ਦੀ ਲਿਖੀ ਹੁੰਦੀ ਹੈ, ਜਿਹਦੇ ਵਿੱਚ ਕੋਈ ਕਾਰਡ ਐਸਾ ਵਿਖਾ ਦਿਓ ਕਿ ਉਹ ਜਿਹੜੀ ਲਾਈਨ ਆ ਉਹ ਪੰਜਾਬੀ 'ਚ ਹੋਵੇ। ਪੰਜਾਬੀ ਦਾ ਹੋਣ ਦਾ ਭਾਵ ਇਹ ਨਹੀਂ ਕਿ ਪੰਜਾਬੀ ਫੌਂਟ 'ਚ ਹੋਵੇ, ਲਿਖਿਆ ਭਾਵੇਂ ਅੰਗਰੇਜ਼ੀ 'ਚ ਹੁੰਦਾ, ਪਰ ਉਹ ਲਾਈਨ ਪੰਜਾਬੀ 'ਚ ਨਹੀਂ ਹੁੰਦੀ, ਉਹ ਹਿੰਦੀ 'ਚ ਲਿਖੀ ਹੁੰਦੀ ਹੈ।
ਮਿਸਾਲ ਦੇ ਤੌਰ 'ਤੇ ਮੇਰੇ ਚਾਚੂ ਕੀ ਸ਼ਾਦੀ ਮੇਂ ਜ਼ਰੂਰ ਆਨਾ, ਜਾਂ ਫਿਰ ਮੇਰੇ ਭਈਆ ਕੀ ਸ਼ਾਦੀ ਮੇਂ ਜ਼ਰੂਰ ਆਨਾ, ਕੁਛ ਇੱਦਾਂ ਦਾ ਕਰਕੇ ਲਿਖਿਆ ਹੁੰਦਾ। ਹੁਣ ਭਾਸ਼ਾ ਕੋਈ ਮਾੜੀ ਨਹੀਂ ਹੁੰਦੀ, ਅਸੀਂ ਕਿਸੇ ਭਾਸ਼ਾ ਦੀ ਮੁਖਾਲਫਤ ਨਹੀਂ ਕਰ ਰਹੇ, ਪਰ ਗੱਲ ਇੱਥੇ ਹੋ ਰਹੀ ਮਾਂ ਬੋਲੀ ਦੀ। ਜਿਹੜੇ ਖਿੱਤੇ 'ਚ ਹਿੰਦੀ ਮਾਂ ਬੋਲੀ ਹੈ, ਹਿੰਦੀ ਮਾਤਰ ਭਾਸ਼ਾ ਹੈ, ਜਿਵੇਂ ਕਿ ਮੱਧ ਪ੍ਰਦੇਸ਼ ਹੋ ਗਿਆ, ਉੱਤਰ ਪ੍ਰਦੇਸ਼ ਹੋ ਗਿਆ, ਰਾਜਸਥਾਨ ਹੋ ਗਿਆ, delhi ਹੋ ਗਿਆ, ਉੱਥੇ ਹਿੰਦੀ ਬੋਲਣੀ ਚਾਹੀਦੀ ਹੈ। ਉਹਨਾਂ ਦੀ ਭਾਸ਼ਾ ਉਹ ਜ਼ਰੂਰ ਬੋਲਣ, ਜੀ ਸਦਕੇ ਬੋਲਣ। ਉੱਥੋਂ ਦੇ ਲੋਕਾਂ ਨੂੰ ਹਿੰਦੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਦਾ ਪੂਰਾ ਹੱਕ ਹੈ। ਪਰ ਪੰਜਾਬ ਤਾਂ ਪੰਜਾਬੀ ਮਾਂ ਬੋਲੀ, ਪੰਜਾਬੀ ਦਾ ਖਿੱਤਾ ਹੈ। ਇੱਥੇ ਹੁਣ ਬੱਚਿਆਂ ਦੇ ਮੂੰਹ 'ਚ ਜ਼ਬਰਦਸਤੀ ਪੰਜਾਬੀ ਕੱਢ ਕੇ ਆਪਾਂ ਉਹਨਾਂ ਦੇ ਇੱਕ ਠੱਪਾ ਲਾ ਰਹੇ ਹਾਂ ਕਿ ਛੋਟੇ ਬੱਚੇ ਇੱਦਾਂ ਹੀ ਬੋਲਦੇ ਆ। ਇਹੀ ਕਾਰਨ ਹੈ ਕਿ ਤੁਸੀਂ ਕਿਸੇ ਵਿਆਹ ਸ਼ਾਦੀ 'ਤੇ ਜਾਓਗੇ, ਕਿਸੇ ਸਮਾਗਮ 'ਤੇ ਜਾਓਗੇ, ਤਾਂ ਜਦੋਂ ਛੋਟੇ ਬੱਚਿਆਂ ਨੂੰ ਕਿਸੇ ਦੇ ਨਾਲ ਮਿਲਾਇਆ ਜਾਂਦਾ ਤਾਂ ਲੋਕੀ ਉਹਨਾਂ ਨੂੰ ਪੰਜਾਬੀ 'ਚ ਨਹੀਂ ਬੁਲਾਉਂਦੇ, ਪੰਜਾਬੀ 'ਚ ਨਹੀਂ ਪੁੱਛਦੇ, ਉਹਨਾਂ ਦਾ ਨਾਂ ਪੁੱਛਣਾ ਜਾਂ ਕਿਹੜੀ ਕਲਾਸ 'ਚ ਪੜ੍ਹਦੇ ਆ। ਕਿੰਨੇ ਕੁ ਲੋਕੀ ਪੰਜਾਬੀ 'ਚ ਪੁੱਛਦੇ ਹੋਣਗੇ? ਪਹਿਲਾਂ ਤਾਂ ਪੁੱਛਣ ਵਾਲੇ ਦੀ ਵੀ ਗਲਤੀ ਕਿ ਉਹ ਮੰਨਦਾ ਨਹੀਂ ਕਿ ਬੱਚਾ ਪੰਜਾਬੀ 'ਚ ਬੋਲਦਾ ਹੋਊਗਾ, ਅਤੇ ਦੂਜਾ ਬੱਚੇ ਨੂੰ ਵੀ ਆਪਾਂ ਇਹੀ ਸਮਝ ਲੈਂਦੇ ਹਾਂ ਕਿ ਇਹਨੂੰ ਪੰਜਾਬੀ ਨਹੀਂ ਆਉਂਦੀ ਹੋਣੀ ਅਤੇ ਇਹ ਇਸੇ ਤਰੀਕੇ ਨਾਲ ਇੱਦਾਂ ਹੀ ਬੋਲਦਾ ਹੋਣਾ ਜਿਹੋ ਜਿਹਾ ਕਾਰਡ ਉੱਪਰ ਲਿਖਿਆ ਹੁੰਦਾ। ਕੀ ਇੱਦਾਂ ਦੀ ਕੋਈ ਉਦਾਹਰਣ ਦੁਨੀਆ ਦੇ ਕਿਸੇ ਹੋਰ ਕੋਨੇ ਤੋਂ ਤੁਸੀਂ ਲਿਆ ਸਕਦੇ ਹੋ ਕਿ ਕਿਸੇ ਬੋਲੀ ਦੇ ਨਾਲ ਇਸ ਤਰੀਕੇ ਦਾ ਵਿਤਕਰਾ ਹੁੰਦਾ ਹੋਵੇ? ਬਹੁਤ ਸਾਰੇ ਲੋਕੀ ਕਹਿਣਗੇ ਤਾਂ ਛੋਟੀ ਜਿਹੀ ਗੱਲ ਆ, ਇਹ ਕੀ ਵੱਡਾ ਮਸਲਾ ਹੈ ਜੇ ਬੱਚੇ ਦੀ ਲਾਈਨ ਇੱਦਾਂ ਛਪ ਵੀ ਗਈ ਜਾਂ ਬੱਚੇ ਨੂੰ ਆਪਾਂ ਪੰਜਾਬੀ 'ਚ ਨਹੀਂ ਬੁਲਾਉਂਦੇ। ਜਿਹੜੇ ਬੱਚੇ ਨੂੰ ਤੁਸੀਂ ਪੰਜਾਬੀ 'ਚ ਬਚਪਨ 'ਚ ਹੀ ਬੁਲਾਉਣਾ ਛੱਡਤਾ, ਉਹ ਵੱਡਾ ਹੋ ਕੇ ਕਿਵੇਂ ਪੰਜਾਬੀ ਬੋਲੂਗਾ? ਇਹਦਾ ਮਤਲਬ ਆ ਕਿ ਉਸ ਪਰਿਵਾਰ ਦੇ ਵਿੱਚ ਜਾਂ ਉਸ ਰਿਸ਼ਤੇਦਾਰੀ ਦੇ ਵਿੱਚ ਪੰਜਾਬੀ ਦਾ ਇੱਕ ਬੋਲਣ ਵਾਲਾ ਘੱਟ ਗਿਆ। ਜੇ ਉਹ ਲੜਕੀ ਹੈ ਤਾਂ ਹੋਰ ਵੀ ਜ਼ਿਆਦਾ ਨੁਕਸਾਨਦੇਹ ਹੈ, ਕਿਉਂਕਿ ਉਸ ਲੜਕੀ ਨੇ ਅਗਾਂਹ ਆਪਣੇ ਪਰਿਵਾਰ ਨੂੰ ਵੀ ਜਨਮ ਦੇਣਾ, ਅੱਗੇ ਪੀੜ੍ਹੀ ਤੋਰਨੀ ਹੈ, ਉਹਦਾ ਵੀ ਅਗਾਂਹ ਪੰਜਾਬੀ ਨਾਲੋਂ ਨਾਤਾ ਟੁੱਟ ਗਿਆ, ਤਾਂ ਜਿਹੜੀ ਅਗਾਂਹ ਉਹਦੀ ਔਲਾਦ ਹੋਵੇਗੀ ਉਹ ਵੀ ਪੰਜਾਬੀ ਨਹੀਂ ਬੋਲੂਗੀ। ਸੋ ਇਸ ਤਰੀਕੇ ਨਾਲ ਪੀੜ੍ਹੀ ਦਰ ਪੀੜ੍ਹੀ ਪੰਜਾਬੀ ਖਤਮ ਹੋ ਰਹੀ ਹੈ। ਜਿਹੜੀ ਪੰਜਾਬ ਦੇ ਲੋਕਾਂ ਦੀ ਪੀੜ੍ਹੀ ਪਿਛਲੀ ਪੀੜ੍ਹੀ ਚੱਲੀ ਆਉਂਦੀ ਹੈ, ਉਹਨਾਂ ਤੱਕ ਪੰਜਾਬੀ ਸੁਰੱਖਿਅਤ ਸੀ, ਉਸ ਤੋਂ ਬਾਅਦ ਖਤਰੇ 'ਚ ਆਈ, ਹੁਣ ਇਸ ਵੇਲੇ ਬਹੁਤ ਖਤਰੇ 'ਚ ਆ। ਇਹ ਚੀਜ਼ ਸਾਨੂੰ ਸਮਝਣੀ ਪੈਣੀ ਹੈ। ਅਸੀਂ ਮੰਨਦੇ ਨਹੀਂ ਇਹਨੂੰ, ਪਤਾ ਨਹੀਂ ਕਿਉਂ ਨਹੀਂ ਮੰਨ ਰਹੇ, ਕਿਉਂ ਨਹੀਂ ਸਮਝ ਰਹੇ, ਪਰ ਪੰਜਾਬੀ ਦਾ ਭਵਿੱਖ ਬਹੁਤ ਖਤਰੇ 'ਚ ਆ।
ਜੇ ਕੋਈ ਕਹਿੰਦਾ ਕਿ ਨਹੀਂ ਖਤਰੇ 'ਚ, ਤਾਂ ਉਹ ਸਾਬਤ ਕਰਕੇ ਵਿਖਾਉਣ। ਆਪਣੇ ਘਰਾਂ 'ਚ ਬੈਠ ਕੇ ਤੇ ਕੰਪਿਊਟਰ ਜਾਂ ਮੋਬਾਈਲ ਉੱਤੇ ਵੱਡੀਆਂ ਵੱਡੀਆਂ ਗੱਲਾਂ ਕਰਨਾ ਬਹੁਤ ਸੌਖਾ ਆ। ਦੁਨੀਆ 'ਚ ਘੁੰਮ ਕੇ ਵੇਖੋ, ਕਿਸੇ ਫੰਕਸ਼ਨ 'ਤੇ ਜਾ ਕੇ ਵੇਖੋ, ਕਿਸੇ ਸਮਾਗਮ 'ਤੇ ਜਾ ਕੇ ਵੇਖੋ, ਕਿਸੇ ਸਕੂਲ ਕਾਲਜ ਦਾ ਦੌਰਾ ਕਰਕੇ ਵੇਖੋ, ਉੱਥੇ ਬੱਚਿਆਂ ਨੂੰ ਚਾਰ ਅੱਖਰ ਪੰਜਾਬੀ ਦੇ ਬੋਲਣ ਲਈ ਕਹੋ ਜਾਂ ਲਿਖਣ ਲਈ ਕਹੋ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਪੰਜਾਬੀ ਕਿੰਨੀ ਖਤਰੇ 'ਚ ਆ। ਨਹੀਂ ਤਾਂ ਇੱਦਾਂ ਸਮਾਗਮ ਕਰਕੇ ਸਟੇਜਾਂ ਤੋਂ, ਮਾਈਕ ਤੋਂ ਵੱਡੇ ਵੱਡੇ ਲੱਛੇਦਾਰ ਭਾਸ਼ਣ ਕਰਕੇ, ਕਿਤਾਬਾਂ ਰਿਲੀਜ਼ ਕਰਵਾ ਕੇ, ਗਲ ਵਿੱਚ ਲੋਈਆਂ ਸ਼ਾਲ ਪਵਾ ਕੇ ਕਹਿ ਦੇਣਾ ਕਿ ਪੰਜਾਬੀ ਦਾ ਭਵਿੱਖ ਬਹੁਤ ਵਧੀਆ ਆ, ਇਹ ਗੱਲਾਂ ਸਿਰਫ ਹਵਾਈ ਗੱਲਾਂ ਨੇ, ਸਸਤੀ ਫੋਕੀ ਸ਼ੋਹਰਤ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਪੰਜਾਬੀ 'ਚ ਬਹੁਤ ਸਾਰੇ ਗਾਇਕ ਨੇ, ਬਹੁਤ ਸਾਰੇ ਫਨਕਾਰ ਨੇ, ਨਿਤ ਦਿਨ ਸਮਾਗਮ ਹੁੰਦੇ ਆ, ਬਹੁਤ ਸਾਰੀਆਂ ਮੰਚ ਬਣੇ ਹੋਏ ਨੇ, ਲੇਖਕਾਂ ਨੇ ਆਪਣੇ ਮੰਚ ਬਣਾਏ ਆ, ਪਰ ਹਰ ਕੋਈ ਆਪਣੀਆਂ ਜੇਬਾਂ ਭਰਨ 'ਤੇ ਤੁਲਿਆ ਆ। ਪੰਜਾਬੀ ਦਾ ਕਿਸੇ ਨੇ ਕੁਝ ਨਹੀਂ ਸਵਾਰਿਆ। ਜੇ ਸਵਾਰਿਆ ਹੁੰਦਾ ਤਾਂ ਅੱਜ ਪੰਜਾਬੀ ਖਤਰੇ 'ਚ ਨਾ ਹੁੰਦੀ। ਅੱਜ ਪੰਜਾਬੀ ਖਤਰੇ 'ਚ ਆ ਕਿਉਂਕਿ ਕਿਸੇ ਨੇ ਕੁਝ ਨਹੀਂ ਸਵਾਰਿਆ। ਇਸ ਵੇਲੇ ਕਿਹੜੀ ਕੋਈ ਮੁਹਿੰਮ ਚੱਲ ਰਹੀ ਹੈ ਪੰਜਾਬ 'ਚ ਕਿ ਪੰਜਾਬੀ ਨੂੰ ਬਚਾਉਣ ਦੀ ਜਾਂ ਪੰਜਾਬੀ ਦਾ ਰੁਤਬਾ ਬਰਕਰਾਰ ਰੱਖਣ ਲਈ ਕੋਈ ਮੁਹਿੰਮ ਚੱਲ ਰਹੀ ਹੈ? ਕੋਈ ਸਿਆਸੀ ਆਗੂ ਹੈ ਜੋ ਪੰਜਾਬੀ ਦੀ ਗੱਲ ਕਰ ਰਿਹਾ ਹੈ ਇਸ ਵੇਲੇ? ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ, ਐਤਕੀ ਦੇ ਕੌਮਾਂਤਰੀ ਮਾਂ ਬੋਲੀ ਦਿਵਸ ਸਮਾਗਮ ਮੌਕੇ ਤਾਂ ਕੋਈ ਐਲਾਨ ਹੋਇਆ ਹੀ ਨਹੀਂ। ਪਿਛਲੇ ਸਾਲ ਤਾਂ ਇੱਕ ਹਵਾ ਹਵਾਈ ਜਿਹਾ ਐਲਾਨ ਹੋਇਆ ਸੀ, ਜਿਹੜਾ ਕੁਝ ਹੀ ਦਿਨਾਂ 'ਚ ਛੂ ਮੰਤਰ ਹੋ ਗਿਆ ਸੀ। ਲੋਕਾਂ ਨੇ ਉਹਦਾ ਵੀ ਰੱਜ ਕੇ ਵਿਰੋਧ ਕੀਤਾ ਸੀ, ਜਿਵੇਂ ਕਿ ਆਮ ਤੌਰ 'ਤੇ ਹੁੰਦਾ ਹੀ ਹੈ। ਪੰਜਾਬੀ ਦੀ ਜਦੋਂ ਵੀ ਗੱਲ ਹੁੰਦੀ ਹੈ, ਪੰਜਾਬੀ ਬਾਰੇ ਜਦੋਂ ਵੀ ਗੱਲ ਹੁੰਦੀ ਹੈ, ਤਾਂ ਲੋਕੀ ਵਿਰੋਧ ਕਰਨ ਲਈ ਵੀ ਮੋਹਰੇ ਡਟ ਜਾਂਦੇ ਨੇ, ਕਿਉਂਕਿ ਪੰਜਾਬੀ ਵਿਰੋਧੀ ਇੱਕ ਮਾਨਸਿਕਤਾ ਜਿਹੜੀ ਉਹ ਹਾਵੀ ਹੋ ਚੁੱਕੀ ਹੈ। ਬਹੁਤ ਸਾਰੇ ਗਾਇਕ ਕਲਾਕਾਰ ਆਪਣਾ ਵਤੀਰਾ ਵਿਖਾ ਚੁੱਕੇ ਨੇ ਪੰਜਾਬੀ ਬੋਲੀ ਪ੍ਰਤੀ। ਸਾਰੀ ਉਮਰ ਪੰਜਾਬੀ ਤੋਂ ਨਾਮਣਾ ਖੱਟਣਾ, ਵੱਡੀਆਂ ਦੌਲਤਾਂ ਸ਼ੋਹਰਤਾਂ ਬਣਾਉਣੀਆਂ, ਵੱਡੇ ਵੱਡੇ ਮੁਕਾਮ ਹਾਸਲ ਕਰ ਲਏ ਅਤੇ ਬਾਅਦ 'ਚ ਪੰਜਾਬੀ ਬੋਲੀ ਦਾ ਜੋ ਹਾਲ ਉਹਨਾਂ ਨੇ ਕੀਤਾ ਅਤੇ ਜਿਵੇਂ ਪੰਜਾਬੀ ਬੋਲੀ ਦੇ ਖਿਲਾਫ ਸਟੈਂਡ ਲੈਣਾ ਸ਼ੁਰੂ ਕਰਤਾ, ਪੰਜਾਬੀ ਪ੍ਰੇਮੀਆਂ, ਪੰਜਾਬੀ ਬੋਲੀ ਲਈ ਸਵਾਲ ਪੁੱਛਣ ਵਾਲਿਆਂ ਨੂੰ ਗਾਲਾਂ ਕੱਢਣੀਆਂ ਅਤੇ ਜ਼ਲੀਲ ਕਰਨਾ, ਇਹ ਵੀ ਪੰਜਾਬ ਦੇ ਕਹਿੰਦੇ ਕਹਾਉਂਦੇ ਗਲਾ ਕਲਾਕਾਰਾਂ ਨੇ, ਗਾਇਕਾਂ ਨੇ ਪਿਛਲੇ ਸਮੇਂ ਦੌਰਾਨ ਕੀਤਾ ਹੋਇਆ। ਸੋ ਇਹ ਬੜੀ ਚਿੰਤਾ ਦੀ ਗੱਲ ਹੈ ਕਿ ਪੰਜਾਬੀ ਦਾ ਸਕਾ ਹੈ ਕੌਣ? ਨਾ ਸਿਆਸਤਦਾਨ, ਨਾ ਲੇਖਕ, ਨਾ ਬੁੱਧੀਜੀਵੀ, ਨਾ ਗਾਇਕ, ਨਾ ਕਲਾਕਾਰ। ਪੰਜਾਬੀ ਸਾਂਭਣੀ ਕਿਹਨੇ ਆ ਫਿਰ? ਕਿਉਂਕਿ ਇਹ ਲੋਕ ਤਾਂ ਸਿਰਫ ਲਾਹਾ ਲੈਣ ਵਾਲੇ ਆ, ਇਹਨਾਂ ਨੇ ਸਵਾਰਿਆ ਕੁਝ ਨਹੀਂ ਬੋਲੀ ਦਾ।
ਗੱਲ ਕੌੜੀ ਲੱਗ ਸਕਦੀ ਹੈ ਪਰ ਸੱਚ ਹੈ। ਫਿਰ ਪੰਜਾਬੀ ਨੂੰ ਸਾਂਭਣਾ ਕਿਹਨੇ ਹੈ? ਪੰਜਾਬੀ ਨੂੰ ਸਾਂਭਣਾ ਆਮ ਲੋਕਾਂ ਨੇ ਹੀ ਹੈ। ਸਾਨੂੰ ਹੀ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਸਾਨੂੰ ਆਪ ਹੀ ਇਹ ਮੰਨਣਾ ਪੈਣਾ ਕਿ ਸਾਡੀ ਬੋਲੀ ਹੈ ਤੇ ਅਸੀਂ ਹੀ ਇਹਨੂੰ ਰੱਖਣਾ, ਇਹਨੂੰ ਬਚਾਉਣਾ ਹੈ, ਇਹਨੂੰ ਅਗਲੀ ਪੀੜ੍ਹੀ ਤੱਕ ਬਰਕਰਾਰ ਰੱਖਣਾ ਹੈ ਤਾਂ ਜੋ ਪੰਜਾਬੀ ਬੋਲੀ ਦਾ ਭਵਿੱਖ ਜਿਹੜਾ ਸੁਰੱਖਿਅਤ ਰਹੇ। ਇਹ ਜ਼ਿੰਮੇਵਾਰੀ ਘੁੰਮ ਫਿਰ ਕੇ ਲੋਕਾਂ ਉੱਤੇ ਹੀ ਆਉਣੀ ਹੈ ਤੇ ਲੋਕਾਂ ਨੇ ਹੀ ਇਸ ਚੀਜ਼ ਨੂੰ ਸਮਝਣਾ ਹੈ ਤੇ ਜਿੰਨਾ ਜਲਦੀ ਇਸ ਚੀਜ਼ ਨੂੰ ਸਮਝ ਲਿਆ ਜਾਵੇ ਉਨਾ ਕਾਫੀ ਚੰਗਾ ਹੋਵੇਗਾ ਸਾਡੀ ਮਾਂ ਬੋਲੀ ਦੇ ਆਉਣ ਵਾਲੇ ਸਮੇਂ ਲਈ, ਭਵਿੱਖ ਦੇ ਲਈ। ਸੋ ਇਸ ਚੀਜ਼ ਲਈ ਲਗਾਤਾਰ ਯਤਨ ਕੀਤੇ ਜਾਣ ਦੀ ਲੋੜ ਆ। ਆਪਾਂ ਵੇਖ ਚੁੱਕੇ ਹਾਂ ਕਿ ਪਿਛਲੇ ਸਮੇਂ ਦੌਰਾਨ ਐਲਾਨ ਹੁੰਦੇ ਰਹੇ ਨੇ, ਵੱਡੇ ਵੱਡੇ ਐਲਾਨ ਹੁੰਦੇ ਰਹੇ ਨੇ, ਪਰ ਐਤਕੀ ਕੋਈ ਐਲਾਨ ਵੀ ਨਹੀਂ ਹੋਇਆ। ਸੋ ਇਹ ਵੀ ਆਪਣੇ ਆਪ 'ਚ ਇੱਕ ਨਵੀਂ ਚੀਜ਼ ਐਤਕੀ ਵੇਖੀ ਗਈ ਹੈ। ਹਾਲਾਂਕਿ ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਕਿਸਾਨੀ ਸੰਘਰਸ਼ ਦੇ ਮੌਜੂਦਾ ਮਾਹੌਲ ਵਿੱਚ ਗੱਲ ਹੋਣੀ ਥੋੜ੍ਹੀ ਇਸ ਵਾਰ ਘੱਟ ਹੀ ਲੱਗ ਰਹੀ ਸੀ, ਪਰ ਫਿਰ ਵੀ ਕੁਝ ਨਾ ਕੁਝ ਐਲਾਨ ਜ਼ਰੂਰ ਹੋਣਾ ਬਣਦਾ ਸੀ ਪੰਜਾਬੀ ਮਾਂ ਬੋਲੀ ਦੇ ਲਈ, ਜੋ ਕਿ ਐਤਕੀ ਨਹੀਂ ਹੋਇਆ। ਤੇ ਇਸ ਬੰਨੇ ਵੀ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ ਪੰਜਾਬ ਦੇ ਲੋਕਾਂ ਲਈ ਬਣਦਾ ਵਿਖਾਈ ਦਿੰਦਾ ਇਹ ਵਾਲਾ ਮਸਲਾ, ਜਿਸ ਦੀ ਆਪਾਂ ਗੱਲ ਕੀਤੀ ਅੱਜ ਦੇ ਵਿਸ਼ੇਸ਼ ਰਿਪੋਰਟ ਦੇ ਇਸ ਤਾਜ਼ਾ ਅੰਕ ਵਿੱਚ, ਇਸ ਵਿਸ਼ੇਸ਼ ਪੇਸ਼ਕਸ਼ ਵਿੱਚ, ਜਿਹੜਾ ਕਿ ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧਿਤ ਇੱਕ ਵਿਸ਼ਾ ਸੀ। ਆਪਾਂ ਹਮੇਸ਼ਾ ਇਸ ਵਿਸ਼ੇ ਦੀ ਗੱਲ ਕੀਤੀ ਹੈ, ਫਰਵਰੀ ਮਹੀਨੇ ਦੇ ਇਸ ਮਹੀਨੇ ਦੇ ਸ਼ੁਰੂ ਵਿੱਚ ਵੀ ਕੀਤੀ ਸੀ। ਅਸੀਂ ਤੁਹਾਨੂੰ ਉਦੋਂ ਹੀ ਦੱਸਿਆ ਸੀ ਕਿ ਪਹਿਲੀ ਗੱਲ ਕਰ ਲਈਏ, ਕਿਉਂਕਿ ਮਾਂ ਬੋਲੀ ਦਿਵਸ ਮੌਕੇ ਸਮਾਗਮ ਹਾਲਾਤ ਬਦਲ ਵੀ ਸਕਦੇ ਨੇ, ਗੱਲ ਹੋਊਗੀ ਨਹੀਂ ਹੋਊਗੀ, ਕਿੰਨੀ ਕੁ ਹੋਊਗੀ, ਕੋਈ ਸਪਸ਼ਟ ਨਹੀਂ ਸੀ। ਸੋ ਆਪਾਂ ਪਹਿਲਾਂ ਵੀ ਗੱਲ ਕੀਤੀ ਤੇ ਜੋ ਗੱਲ ਕੀਤੀ ਲਗਭਗ ਉਹੋ ਜਿਹੀਆਂ ਚੀਜ਼ਾਂ ਹੀ ਹੋਈਆਂ ਨੇ। ਕੋਈ ਠੋਸ ਨੀਤੀ ਨਹੀਂ, ਕੋਈ ਨਵੀਂ ਗੱਲ ਨਹੀਂ। ਪੰਜਾਬੀ ਮਾਂ ਬੋਲੀ ਦਾ ਉਹੀ ਹਾਲ ਹੈ। ਪੰਜਾਬ ਦੇ ਲੋਕੀ ਪੰਜਾਬੀ ਬੋਲ ਕੇ ਰਾਜ਼ੀ ਨਹੀਂ। ਸ਼ਹਿਰਾਂ ਵਿੱਚੋਂ ਪੰਜਾਬੀ ਨੂੰ ਇੱਕ ਤਰੀਕੇ ਨਾਲ ਨਿਕਾਲਾ ਦੇ ਦਿੱਤਾ ਗਿਆ ਹੈ ਕਿ ਪੰਜਾਬੀ ਨੂੰ ਜਿਵੇਂ ਇੱਕ ਤਰੀਕੇ ਨਾਲ ਕੋਈ ਐਸੀ ਵਸਤੂ ਦੱਸਦੇ ਨੇ ਜਿਵੇਂ ਇਸ ਤੋਂ ਦੂਰ ਹੀ ਰਹਿਣਾ ਆ। ਸ਼ਹਿਰਾਂ ਦੇ ਲੋਕਾਂ ਦੀ ਇਹ ਮਾਨਸਿਕਤਾ ਹੋ ਚੁੱਕੀ ਹੈ। ਸਕੂਲਾਂ ਕਾਲਜਾਂ ਵਿੱਚ ਪੰਜਾਬੀ ਦਾ ਸਿਰਫ ਨਾਂ ਹੀ ਹੈ, ਨਾਂ ਦੇ ਉੱਤੇ ਪੜ੍ਹਾਈ ਜਾਂਦੀ ਹੈ। ਐਮ ਏ ਪੰਜਾਬੀ 'ਚ ਬੱਚੇ ਲਗਾਤਾਰ ਘਟ ਰਹੇ ਨੇ। ਸਕੂਲਾਂ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਪੰਜਾਬੀ ਬੋਲਣ ਵਾਲਿਆਂ ਨੂੰ ਜੁਰਮਾਨੇ ਲੱਗਦੇ ਨੇ। ਜੇ ਕੋਈ ਸਟਾਫ ਪੰਜਾਬੀ 'ਚ ਬੋਲ ਦਿੰਦਾ ਤਾਂ ਬੱਚੇ ਖੁਦ ਸ਼ਿਕਾਇਤ ਕਰਨ ਪਹੁੰਚ ਜਾਂਦੇ ਨੇ। ਸੋ ਪੰਜਾਬੀ ਦਾ ਇਹ ਹਾਲ ਪੰਜਾਬ ਵਿੱਚ ਆ, ਬਾਹਰਲੇ ਦੇਸ਼ਾਂ 'ਚ ਨਹੀਂ, ਬਾਹਰਲੇ ਸੂਬਿਆਂ 'ਚ ਨਹੀਂ, ਪੰਜਾਬ ਵਿੱਚ ਹੀ ਹੈ। ਕਿੰਨੀ ਚਿੰਤਾ ਦੀ ਗੱਲ ਹੈ। ਤੇ ਹੋਰ ਵੀ ਚਿੰਤਾ ਦੀ ਗੱਲ ਹੈ ਕਿ ਇਸ ਬੰਨੇ ਕੋਈ ਸੁਧਾਰ ਲਈ ਕਦਮ ਨਹੀਂ ਚੁੱਕੇ ਜਾ ਰਹੇ। ਜੇ ਕੋਈ ਪੰਜਾਬੀ ਦੇ ਹੱਕ 'ਚ ਗੱਲ ਕਰਦਾ ਤਾਂ ਲੋਕੀ ਉਹਨੂੰ ਵੱਢ ਖਾਣ ਪੈਂਦੇ ਨੇ, ਟੁੱਟ ਕੇ ਪੈਂਦੇ ਨੇ। ਉਹ ਵੀ ਦਿਨ ਦੂਰ ਨਹੀਂ ਜਦੋਂ ਪੰਜਾਬੀ ਦੇ ਹੱਕ 'ਚ ਬੋਲਣ ਵਾਲਿਆਂ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਵੀ ਲੱਗਣਗੇ, ਜਿਵੇਂ ਕਿ ਅੱਜ ਕੱਲ੍ਹ ਆਮ ਮਾਹੌਲ ਬਣ ਚੁੱਕਾ ਹੈ।
ਸੋ ਇਹ ਪੰਜਾਬੀਆਂ ਨੂੰ ਸਮਝਣਾ ਪੈਣਾ, ਸੋਚ ਵਿਚਾਰ ਕਰਨੀ ਪੈਣੀ ਹੈ ਕਿ ਸਾਨੂੰ ਤਾਂ ਮਾਣ ਹੋਣਾ ਚਾਹੀਦਾ ਕਿ ਸਾਡੀ ਮਾਂ ਬੋਲੀ ਪੰਜਾਬੀ ਦੁਨੀਆ ਦੀ ਸਭ ਤੋਂ ਸੌਖੀ, ਸਭ ਤੋਂ ਹਿੱਟ ਜ਼ੁਬਾਨ, ਸਭ ਤੋਂ ਜੋਸ਼ੀਲੀ ਦਮਦਾਰ ਭਾਸ਼ਾ, ਗੁਰੂ ਸਾਹਿਬਾਨ ਦੀ ਥਾਪੜਾ ਪ੍ਰਾਪਤ ਭਾਸ਼ਾ, ਇਹ ਸਾਨੂੰ ਮਿਲੀ ਸੀ ਵਿਰਸੇ 'ਚ ਤੇ ਅਸੀਂ ਇਹਦਾ ਕੀ ਹਾਲ ਕੀਤਾ। ਪੰਜਾਬੀ ਜੋ ਕਹਿੰਦੇ ਨੇ, ਕਮਾਲ ਦੇ ਪੰਜਾਬੀ ਨੇ ਅੱਜ ਕੱਲ੍ਹ ਜੋ ਸਿਰਫ ਕਹਿਣ ਨੂੰ ਪੰਜਾਬੀ ਆ ਪਰ ਪੰਜਾਬੀ ਬੋਲਦੇ ਨਹੀਂ। ਤੁਸੀਂ ਦੁਨੀਆ 'ਚ ਕੋਈ ਗੁਜਰਾਤੀ ਇਹੋ ਜਿਹਾ ਨਹੀਂ ਵੇਖੋਗੇ ਜੋ ਗੁਜਰਾਤੀ ਨਾ ਬੋਲਦਾ ਹੋਵੇ, ਕੋਈ ਤਾਮਿਲ ਇਹੋ ਜਿਹਾ ਨਹੀਂ ਵੇਖੋਗੇ ਜੋ ਤਾਮਿਲ ਭਾਸ਼ਾ ਨਾ ਬੋਲਦਾ ਹੋਵੇ, ਕੋਈ ਕਰਨਾਟਕਾ ਦਾ ਇਹੋ ਜਿਹਾ ਬੰਦਾ ਨਹੀਂ ਵੇਖੋਗੇ ਜੋ ਕੰਨੜ ਨਾ ਬੋਲਦਾ ਹੋਵੇ। ਉਹ ਆਪਣੇ ਆਪ ਨੂੰ ਕੰਨੜ ਕਹਾਉਂਦੇ ਵੀ ਆ ਤੇ ਕੰਨੜ ਬੋਲਦੇ ਵੀ ਆ। ਮਹਾਰਾਸ਼ਟਰ ਦੇ ਲੋਕ ਮਰਾਠੀ ਕਹਾਉਂਦੇ ਵੀ ਆ ਤੇ ਮਰਾਠੀ ਬੋਲਦੇ ਵੀ ਆ। ਪਰ ਪੰਜਾਬੀ ਦੁਨੀਆ ਦੀ ਇੱਕੋ ਇੱਕ ਅਜਿਹੀ ਕੌਮ ਆ ਜਿੱਥੇ ਬਹੁਤ ਸਾਰੇ ਲੋਕੀ ਆਪਣੇ ਨੂੰ ਪੰਜਾਬੀ ਤਾਂ ਕਹਿੰਦੇ ਆ ਪਰ ਪੰਜਾਬੀ ਬੋਲਦੇ ਨਹੀਂ, ਬੋਲ ਕੇ ਰਾਜ਼ੀ ਨਹੀਂ। ਬੱਚਿਆਂ ਨੂੰ ਵੀ ਤੋੜ ਦਿੱਤਾ ਗਿਆ ਤੇ ਘਰਾਂ ਚੋਂ ਪੰਜਾਬੀ ਨੂੰ ਤੇਜ਼ੀ ਚੋਂ ਨਿਕਾਲਾ ਦਿੱਤਾ ਗਿਆ। ਅੱਜ ਕੱਲ੍ਹ ਦੇ ਪੰਜਾਬੀ ਇਹ ਕਹਿੰਦੇ ਆ ਕਿ ਹਮ ਪੰਜਾਬੀ ਹੈ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬੀ ਦਾ ਇਸ ਵੇਲੇ ਕੀ ਹਾਲ ਹੈ। ਬੜੀ ਦੁਖਦ ਸਥਿਤੀ ਹੈ, ਬੜਾ ਦੁੱਖ ਵੀ ਹੁੰਦਾ ਹੈ ਤੇ ਇਸ ਚੀਜ਼ ਨੂੰ ਫੌਰੀ ਤੌਰ ਤੇ ਠੀਕ ਕੀਤੇ ਜਾਣ ਦੀ ਲੋੜ ਹੈ, ਸੰਭਾਲਣ ਦੀ ਲੋੜ ਹੈ। ਆਸ ਹੈ ਕਿ ਜਲਦੀ ਹੀ ਸਾਡੀ ਮਾਂ ਬੋਲੀ ਪੰਜਾਬੀ ਦਾ ਰੁਤਬਾ ਪਹਿਲਾਂ ਵਾਂਗ ਬਿਹਤਰੀਨ ਰੁਤਬਾ ਬਹਾਲ ਹੋਵੇਗਾ। ਇਸ ਦੀ ਆਪਾਂ ਆਸ ਕਰਦੇ ਹਾਂ। ਦੁਨੀਆ ਭਰ ਵਿੱਚ ਵਸਦੇ ਸਾਰੇ ਪੰਜਾਬੀ ਇਸ ਗੱਲ ਦੀ ਜ਼ਰੂਰ ਆਸ ਕਰਨ ਅਤੇ ਨਾਲ ਦੀ ਨਾਲ ਅਰਦਾਸ ਵੀ ਕਰਨ। ਇਹ ਸੀ ਅੱਜ ਦੀ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਆਸ ਹੈ ਕਿ ਮਾਂ ਬੋਲੀ ਪੰਜਾਬੀ ਸੰਬੰਧੀ ਅੱਜ ਦੀ ਇਹ ਗੱਲਬਾਤ ਆਪ ਜੀ ਨੂੰ ਪਸੰਦ ਆਈ ਹੋਵੇਗੀ। ਇਸ ਵਿਸ਼ੇ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ? ਮਾਂ ਬੋਲੀ ਪੰਜਾਬੀ ਦਾ ਇਹ ਰੁਤਬਾ ਇੰਨਾ ਖਰਾਬ ਕਿਉਂ ਹੋ ਰਿਹਾ ਹੈ? ਕੌਣ ਮਾਂ ਬੋਲੀ ਪੰਜਾਬੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਸਕਦਾ ਹੈ? ਕਿਸ ਤਰੀਕੇ ਦੇ ਉਪਾਅ ਹੋਣੇ ਚਾਹੀਦੇ ਨੇ? ਇਸ ਬਾਰੇ ਤੁਹਾਡਾ ਕੀ ਕਹਿਣਾ? ਆਪਣੇ ਵਿਚਾਰ ਕਮੈਂਟਸ ਰਾਹੀਂ ਲਿਖ ਕੇ ਸਾਡੇ ਤੱਕ ਜ਼ਰੂਰ ਪਹੁੰਚਦੇ ਕਰਿਓ। ਇਸੇ ਤਰ੍ਹਾਂ ਹੋਰ ਵੀ ਤਾਜ਼ਾ ਤਰੀਨ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS। ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ ਤਾਂ ਕਿ ਸਾਰੀ ਜਾਣਕਾਰੀ ਨਾਲੋਂ ਨਾਲ ਵੇਲੇ ਸਿਰ ਤੁਹਾਡੇ ਤੱਕ ਪਹੁੰਚਦੀ ਹੋਵੇ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਇੰਨਾ ਹੀ। ਨਵਾਂ ਅੰਕ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS।